ਇਹ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ, ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਸਾਡੇ ਤੋਂ ਵੀਡੀਓ ਬਣਾਉਂਦੇ ਤੋਂ ਗਾਲਾਂ ਨਿਕਲ ਜਾਂਦੀਆਂ ਨੇ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ ਤੇ ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਤੇ ਇਹ ਮੰਡੀਰ ਤੇ ਛੜੇ ਛਾਂਟਾਂ ਵਾਸਤੇ ਅਸੀਂ ਵੀਡੀਓ ਬਣਾਉਣੇ ਆ, ਨਜ਼ਾਰੇ ਲੈਣ ਵਾਸਤੇ ਬਣਾਉਣੇ ਆ।
ਆ ਬੈਠਾ।
ਹੋਰ ਵਧੀਆ ਮੇਰੇ ਤਾਂ। ਹੋਰ ਫਿਰ ਘਰੇ ਠੀਕ ਠਾਕ ਆ ਜਵਾਕ ਜੱਲਾ?
ਹਾਂ, ਠੀਕ ਆ ਜਵਾਕ।
ਤੇ ਫਿਰ ਹੁਣ ਮੈਂ ਤੈਨੂੰ ਫੋਨ ਤਾਂ ਹੀ ਲਾਇਆ ਸੀਗਾ ਵੀ ਮੇਰੇ ਕੋਲ 10 ਰੁਪਏ ਜੁੜੇ ਪਏ ਨੇ।
ਹਾਂ।
ਸੰਗਤ ਬਾਬਾ ਆਉਣ ਲੱਗ ਗਈ ਹੁਣ ਮੇਰੇ ਕੋਲੇ।
ਅੱਛਾ।
ਤੇ ਤੂੰ ਲੈ ਜਾ ਕਰ, ਲੈ ਜਾਂਦੀ ਤੇ ਫਿਰ ਤੂੰ ਐਂ ਕਰ, ਇੱਥੇ ਪੱਕੀ ਰਹਿਣ ਲੱਗ ਜੀ ਮੇਰੇ ਕੋਲੇ।
ਰਹਿਣ ਲੱਗ ਜੂ।
ਹੋਰ ਕਿਤੇ ਭੈਣ ਦੇ ਲੰਨ ਹੋਰ ਨਾ ਕੋਈ ਪੰਗਾ ਕਰ ਦੇਣ। ਹੂੰ ਸਮਾਰ ਕੇ ਜੇ ਬਹਿ ਜਾ ਇੱਧਰ। ਅੱਜ ਤਾਂ ਕੋਈ ਆਇਆ ਹੀ ਨਹੀਂ। ਮੈਂ ਤਾਂ ਇੱਥੇ ਡੇਰਾ ਲਾ ਲਿਆ ਸੀਗਾ, ਮੈਂ ਕਿਹਾ ਸੰਗਤ ਨੂੰ ਤਾਂ ਹੁਣ ਤਾਂ ਲੱਗ ਗਈ ਬਾਬਾ ਇੱਥੇ। ਚੱਲ ਕਰ ਹੁਣ ਅੱਜ ਨਹੀਂ ਕੋਈ ਆਇਆ। ਉਹ ਤਾਂ ਰੋਜ਼ 500-700 ਬਣ ਜਾਂਦਾ ਮੈਨੂੰ।
ਵਧੀਆ ਚੱਲ।
ਹਾਂ, ਓਏ ਨਾਲ ਜਵਾਕ ਜੱਲਾ ਤੇਰਾ ਪਲੀ ਜਾਊ, ਨਾਲੇ ਮੇਰਾ ਟਾਈਮ ਪਾਸ ਹੋਈ ਜਾਊਗਾ।
ਹੋਰ।
ਕਿਹੜਾ ਇੱਥੇ ਸੁਪਨਾ ਆਉਂਦਾ ਕਿਸੇ ਨੂੰ, ਆਪਦੇ ਇੱਧਰ ਖੇਤਾਂ ਜਾ ਕੇ ਡੇਰਾ ਲਾ ਲਿਆ, ਉਹਦਾ ਵਧੀਆ ਟਾਈਮ ਪਾਸ ਕਰੀ ਜਾਵਾਂਗੇ।
ਹਾਂ, ਪਕਾਈ ਤਾਂ ਖਾਈ ਬਸ।
ਹੋਰ ਪਕਾਈ ਤੇ ਖਾਈ। ਹੋਰ ਤੂੰ ਐਂ ਕਰਿਆ ਕਰ, ਦਾਲ ਡੱਬਾ ਬਣਾ ਜਾ ਕਰ।
ਆ ਬਣਾ ਲਿਆ ਕਰੂੰਗੀ।
ਹੋਰ ਨਾਲੇ ਤੂੰ ਤਾਂ ਜਵਾਕਾਂ ਵਾਸਤੇ ਲੈ ਜਾ ਕਰ ਤੇ ਨਾਲੇ ਮੇਰੀ ਰੋਟੀ ਬਣਾ ਕੇ ਰੱਖ ਜਾ ਕਰ।
ਬਸ ਮੈਨੂੰ ਪੈਸੇ ਦੇ ਦਿਆ ਕਰ ਥੋੜੇ ਬਹੁਤ।
ਪੈਸੇ ਤਾਂ ਤੈਨੂੰ ਸਾਰੇ ਪੈਸੇ ਮੈਂ ਕੀ ਕਰਨੇ, ਤੈਨੂੰ ਦੇ ਕੇ ਰੱਖਿਆ ਕਰੂੰ ਮੈਂ ਤਾਂ।
ਹੋਰ।
ਅੱਗੇ ਨਾਲੋਂ ਤਾਂ ਰੰਗ ਵੀ ਸਾਫ਼ ਹੋ ਗਿਆ ਹੈ ਨਾ।
ਹੋਰ।
ਬਹੁਤ ਸੋਹਣੀ ਲੱਗਦੀ ਆ ਭੈਣ ਜੋ, ਕਿੱਡਾ ਰੰਗ ਸੋਹਣਾ ਬਣਿਆ। ਜਨਾਨੀ ਜਨਾਨੀ ਮਿਲੀ ਹੈ ਮੈਨੂੰ ਤਾਂ ਭੈਣ ਦੇ ਬਾਬੇ ਬਖਤੌਰ ਨੂੰ ਮੀਰਪੁਰ ਵਾਲੇ ਨੂੰ। ਬੜੀ ਫਸੀ ਆ।
ਇੰਨੇ ਪੈਸੇ ਹੋ ਰਹੇ ਆ ਤੇਰੇ ਕੋਲ?
ਉਹ ਪੈਸੇ ਵਾਧੂ, ਰੋਜ਼ 5-500 700-700 ਬਣ ਜਾਂਦਾ। ਮੈਂ ਕਿਹੜਾ ਕੋਈ ਨਸ਼ਾ ਪਤਾ ਕਰਦਾ, ਇੱਥੇ ਵਾਧੂ ਆ ਜਾਂਦੀ ਹੈ ਸੰਗਤ, ਦੇ ਜਾਂਦੀ ਹੈ।
ਅੱਛਾ, ਚੱਲ ਵਧੀਆ ਫਿਰ ਹਨਾ।
ਪਰ ਮੈਂ ਤੇਰੇ ਵਾਸਤੇ ਰੱਖੇ ਸੀਗੇ, ਮੈਂ ਕਿਹਾ ਚੱਲ ਨਾਲੇ ਪੈਸਾ ਧੇਲਾ ਦੇ ਦਾਂਗੇ ਉਹਨੂੰ ਵਿਚਾਰੀ ਨੂੰ, ਬਹੁਤ ਕਰਦੀ ਹੈ ਮੇਰਾ ਤਾਂ।
ਹੂੰ।
ਆ ਕਿਸੇ ਸਾਧੂ ਸੰਤ ਦਾ ਫੋਨ ਹੋਰ ਆ ਗਿਆ।
ਹੂੰ।
ਹੈਲੋ, ਉਹ ਛੇਰਾ ਦਵਾਈ ਦਵੂਈ ਤਾਂ ਅੱਜ ਬਣੀ ਨਹੀਂ, ਡੇਰੇ 'ਚ ਅੱਜ ਆਈ ਨਹੀਂ ਸੰਗਤ। ਉਹ ਹੋਰ ਲਿਆਉਣ ਵਾਲੀਆਂ ਸੀ ਜੜੀ ਬੂਟੀਆਂ ਜੀਆਂ, ਸਵੇਰੇ ਸਵੇਰੇ ਆਈ, ਅੱਜ ਤਾਂ ਮੇਰੇ ਕੋਲ ਸੰਗਤ ਬੈਠੀ ਆ। ਹੋਰ ਹਾਂ, ਸਵੇਰੇ ਆ ਜੀ ਤੂੰ, ਅੱਜ ਤਾਂ ਸੰਗਤ ਬਾਹਲੀ ਇਕੱਠੀ ਹੋ ਰਹੀ ਆ।
ਚੰਗਾ ਚੱਲ ਭੈਣ ਦੇ ਲੰਦਾ ਫਾਹਾ ਵੜਦਾ ਪਰਾਂ ਇੱਥੇ।
ਹੂੰ।
ਤੂੰ ਕਿਹੜਾ ਵਾਰੀ ਵਾਰੀ ਆਉਣਾ, ਉਹ ਤਾਂ ਇੱਥੇ ਫੇਰ ਆ ਕੇ ਪੰਗੇ ਲੈਣਗੇ, ਸੁਲਫਾ ਪੀ ਲਿਆ ਕਿਸੇ ਨੇ, ਬੀੜੀ ਪੀ ਲਈ।
ਹੋਰ। ਹੋਰ।
ਹੋਰ ਕੀ। ਹਾਂ, ਇਹ ਮੇਰਾ ਬਾਹਲਾ ਕਰਦੀ ਆ ਨਾ ਤੂੰ, ਇੰਨਾ ਨਾ ਕਰਿਆ ਕਰ।
ਕਰਨਾ ਪੈਂਦਾ ਹੈ।
ਕਰਨਾ ਪੈਂਦਾ ਤਾਂ ਗੱਲ ਸਹੀ ਹੈ ਤੇਰੀ। ਹੁਣ ਫਿਰ ਤੂੰ ਪੈਸੇ ਸਾਰੇ ਦੇ ਦਾਂ ਕਿੱਦੇ ਰੱਖ ਲਾਂ ਮੈਂ?
ਤੂੰ ਦੇਖ।
ਮੈਂ ਕੀ ਦੇਖਾਂ, ਤੂੰ ਦੱਸ।
ਤੂੰ ਦੇਖ, ਜਿਵੇਂ ਤੂੰ ਕਰੇਂਗਾ ਉਵੇਂ ਮੈਂ ਕਰ ਲੂੰ।
ਨਾ ਜੇ ਤੂੰ ਸਾਰੇ ਦੇ ਤੇ ਫਿਰ ਕਿਵੇਂ ਕਰ ਲੇਂਗੀ? ਹੁਣ ਐਂ ਕਦੋਂ ਕਰਦੀ ਆ? ਨਾ ਜੇ ਫਿਰ ਤੂੰ ਸਾਰੇ ਦੇ ਤੇ ਫਿਰ ਕਿਵੇਂ ਕਰ ਲੇਂਗੀ? ਜੇ ਅੱਧੇ ਦਿੱਤੇ
ਅੱਧੇ ਤੂੰ ਲੈ ਲੈ, ਅੱਧੇ ਮੈਂ ਦੇ ਦੇ।
ਤੇ ਫਿਰ ਜਿਹੜਾ ਕੰਮ ਉਹ ਤਾਂ ਕਰਨਾ ਤਾਂ ਪਊਗਾ, ਝਾੜੂ ਪੋਚੇ ਵਾਲਾ ਤਾਂ ਕਰਨਾ ਹੀ ਪਊਗਾ।
ਉਹ ਤਾਂ ਕੋਈ ਨਹੀਂ।
ਆ ਫਿਰ ਮੈਂ ਤੈਨੂੰ ਆਖਣਾ ਸਾਰੇ ਲੈ ਕੇ ਆਉਣੇ, ਸਾਰੇ ਲੈ ਜਾ, ਇੱਥੇ ਤਾਂ ਤੜਕੇ ਨੂੰ ਹੋਰ ਆ ਜਾਣਗੇ।
ਦੇ ਦੇ ਫਿਰ।
ਅੱਛਾ, ਐਡੀ ਭੁੱਖ ਆ, ਇੰਨੀ ਭੁੱਖ ਲੱਗੀ ਆ, ਬਾਹਲਾ ਢਿੱਡ ਪਾਲ ਲੈਂਦਾ ਹੋਣਾ ਕੱਲੀ ਨੂੰ ਹਨਾ। ਇੰਨਾ ਨਾ ਕਰਿਆ ਕਰ, ਤੂੰ ਮੇਰੇ ਬਾਰੇ ਵੀ ਸੋਚਿਆ ਕਰ ਵੀ ਨਾ ਵੀ ਮੈਨੂੰ ਤਾਂ ਅੱਧੇ ਕੁ ਦੇ ਦੇ ਭਾਵੇਂ।
ਹੂੰ, ਕਹੀ ਤਾਂ ਜਾਂਦਾ ਅੱਧੇ ਕੁ ਦੇ ਦੇ।
ਕਹੀ ਤੇ ਜਾਨਾ, ਤੂੰ ਤੇ ਕਹੀ ਜਾਂਦੀ ਆ।
ਕਹੀ ਜਾਂਦੀ।
ਤੂੰ ਐਂ ਕਰ, ਪੈਸੇ ਤੂੰ ਲੈ ਜਾਈਂ ਜਵਾਕਾਂ ਵਾਸਤੇ ਤੇ ਉਹਨਾਂ ਨੂੰ ਗੁੜ ਚਾਹ ਲਿਆ ਦੀ ਨਾਲ ਜਵਾਕਾਂ ਨੂੰ।
ਲਿਆ ਦੂੰ।
ਹਾਂ। ਹੋਰ ਲਿਆਈ ਗੁੜ ਚਾਹ ਜਵਾਕਾਂ ਨੂੰ, ਵਿਚਾਰਿਆਂ ਨੂੰ ਭੁੱਖੇ ਮਰ ਜਾਣਗੇ। ਆ ਕੌਣ ਆ ਪਿੱਛੇ ਨੂੰ ਹੋ ਜਾ, ਪਿੱਛੇ ਨੂੰ।
ਰਾਮ ਰਾਮ ਬਾਬਾ। ਮਿਰਪੁਰ ਵਾਲੇ ਬਾਬੇ ਦੀ ਜੈ ਹੋ, ਬਾਬੇ ਬਖਤੌਰ ਦੀ ਜੈ ਹੋ, ਬਾਬੇ ਬਖਤੌਰ ਦੀ ਜੈ ਹੋ, ਜੈ ਹੋ ਮਿਰਪੁਰ ਵਾਲੇ ਬਾਬੇ ਦੀ ਜੈ ਹੋ, ਜੈ ਹੋ, ਜੈ ਹੋ।
ਇੱਧਰ ਜੇ ਹੋ ਜਾ, ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ ਇੱਥੇ।
ਬਾਬਾ, ਜਿਹੜੀ ਤੂੰ ਆਖਿਆ ਸੀ ਸਾਡੀ ਕੋਠੀ ਪਾਰ ਹੋ ਜੂਗੀ, ਬਾਬਾ ਸਾਡੀ ਕੋਠੀ ਪਾਰ ਹੋ ਗਈ, ਵਧੀਆ। ਅਗਲੀ ਵਾਰ ਨਾ ਤੈਨੂੰ 10,000 ਤੇ ਲੱਡੂਆਂ ਦਾ ਡੱਬਾ ਚੜਾ ਕੇ ਜਾਊਂਗਾ ਮੈਂ।
ਅੱਛਾ ਸ਼ੇਰਾ ਕੋਠੀ ਸੁੱਖ ਸੁੱਖ ਕੇ ਗਿਆ ਸੀ, ਪੈ ਗਈ।
ਹਾਂ ਬਾਬਾ, ਆਹ ਕੌਣ ਆ ਬਾਬਾ ਬੁੜੀ ਜੀ?
ਇਹ ਬੁੜੀਆਂ ਵੀ ਆ ਸਕਦੀਆਂ ਇੱਥੇ, ਹੋਰ ਕੀ ਭਾਵੇਂ ਬੰਦਿਆਂ ਦਾ ਤੇ ਠੇਕਾ ਲੈਤਾ ਗਾ, ਬੁੜੀਆਂ ਵੀ ਆ ਸਕਦੀਆਂ ਨੇ।
ਹਾਂ।
ਇਹ ਵੀ ਵਿਚਾਰੀ ਨੇ ਕੋਈ ਸੁੱਖ ਸੁੱਖੀ ਸੀਗੀ, ਇਹਦੀ ਵੀ ਪਾਰ ਹੋ ਗਈ ਤੇ ਆਈਂ ਪੈਸੇ ਇੱਥੇ ਲਾਈ ਦੇਗੀ ਮੈਨੂੰ 10,000 ਰੁਪਏ ਚੜਾ ਗਈ।
ਅੱਛਾ। ਅੱਛਾ। ਚੱਲ ਵਧੀਆ।
ਹੋਰ ਸੰਤਾਂ ਦਾ ਕੰਮ ਤਾਂ ਹੀ ਚੱਲੀ ਜਾਂਦਾ ਗਾ।
ਹਾਂ।
ਹੋਰ ਫਿਰ ਹੋਰ ਕੋਈ ਸੁੱਖ
ਸੁੱਖਾ ਹੈ ਬਾਬਾ, ਕੋਈ ਨਾ।
ਤੇ ਸ਼ੇਰਾ ਜਿਹੜੀਆਂ
ਚੱਲ ਬਾਬਾ, ਮੈਂ ਸੁੱਖੂਗਾ ਕਦੇ ਫੇਰ ਸੁੱਖੂ।
ਰਾਮ ਰਾਮ ਬਾਬਾ।
ਰਾਮ ਰਾਮ।
ਜੈ ਬਾਬੇ ਮਿਰਪੁਰ ਵਾਲੇ ਬਖਤੌਰ ਦੀ ਜੈ, ਬਾਬੇ ਦੀ ਜੈ ਹੋ, ਬਾਬੇ ਮਿਰਪੁਰ ਵਾਲੇ ਬਖਤੌਰ ਬਾਬੇ ਦੀ ਜੈ ਹੋ।
ਜੈ ਹੋ, ਜੈ ਹੋ।
ਬਾਬਾ, ਜਿਹੜੀ ਗੱਲ ਕਹਿ ਦਿੰਦਾ ਮੂੰਹ ਚੋਂ ਪਾਰ ਹੋ ਜਾਂਦੀ ਆ ਉਹ। ਅਸੀਂ ਮੋਟਰ ਦੀ ਸੁੱਖ ਸੁੱਖ ਕੇ ਗਿਆ ਸੀਗਾ ਮੈਂ ਵੀ ਸਾਡੇ ਖੇਤ 'ਚ ਮੋਟਰ ਲੱਗ ਜੇ ਵਾਹਣ 'ਚ।
20 ਸਾਲ ਭਗਤੀ ਕਰੀ ਹੋਈ ਆ ਸ਼ੇਰਾ, 20 ਸਾਲ।
ਹਾਂ, ਜਿਹੜੀ ਚੀਜ਼ ਮੂੰਹ ਚੋਂ ਕਹਿ ਦਿੰਦਾ ਪਾਰ ਹੋ ਜਾਂਦੀ ਆ ਉਹ ਬਾਬਾ।
ਪਾਰ ਕਿਵੇਂ ਨਾ ਹੋਵੇ, ਸਾਧੂ ਸੰਤਾਂ ਦੇ ਆਲੇ ਬਚਨ ਨਹੀਂ ਜਾਂਦੇ।
ਹਾਂ ਹਾਂ ਬਾਬਾ, ਤੈਨੂੰ 10,000 ਰੁਪਇਆ, ਤੈਨੂੰ 20,000 ਹੀ ਚੜਾ ਕੇ ਜਾਊਂਗਾ ਬਾਬਾ ਮੈਂ ਅਗਲੇ ਸਾਲ, ਠੀਕ ਹੈ ਨਾ?
ਬਾਬਾ ਬੁੱਢੀ ਪੈਸੇ ਕੱਢ
ਤੇ ਆਉਣ ਦੇ ਫਸਲ ਜੀ ਇੱਕ ਹੋਰ, ਠੀਕ ਆ? ਤੈਨੂੰ 20,000 ਰੁਪਈਆ ਦੇ ਕੇ ਜਾਊਂਗਾ ਤੇ ਨਾਲੇ ਗੁਲਾਬ ਜਾਮਣਾ ਦਾ ਡੱਬਾ ਚੜਾ ਕੇ ਜਾਊਂ ਬਾਬਾ।
ਤੇਰਾ ਸਾਰੇ ਕੰਮ ਪਾਰ ਹੋਣਗੇ। ਨੇਚਾ ਨਾਲ, ਸਰਧਾ ਨਾਲ ਨਹਾ ਧੋ ਕੇ ਆ ਕੇ ਮੱਥਾ ਟੇਕ ਕੇ ਬਹਿ ਜਾ ਕਰੋ ਤੇ ਜਿਹੜੀ ਸੁੱਖ ਸੁੱਖ ਕੇ ਜਾਓਗੇ ਪਾਰ ਆਓ।
ਹਾਂ ਬਾਬਾ, ਜੈ ਬਾਬੇ ਮੀਰਪੁਰ ਵਾਲੇ ਬਖਤੌਰ ਦੀ।
ਜੈ।
ਜੈ ਬਾਬੇ ਮੀਰਪੁਰ ਵਾਲੇ ਬਖਤੌਰ ਦੀ।
ਜੈ।
ਠੀਕ ਆ ਬਾਬਾ।
ਠੀਕ ਆ ਸ਼ੇਰਾ।
ਮੈਂ ਵੀ ਜਾਣਾ ਬਾਬਾ।
ਰਾਮ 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 ਬਾਬਾ।
ਰਾਮ ਰਾਮ ਬਾਬਾ।
ਹਾਂ ਬਾਬਾ, ਰਾਮ ਰਾਮ ਰਾਮ।
ਚੰਗਾ।
ਦਫਾ ਹੋ ਜਾਓ ਭੈਣ ਦੇ ਲੰਨੋ, ਮਸਾਂ ਭੈਣ ਦੇ ਲੰਨੂ ਹੀ ਆ ਜਾਂਦੇ ਨੇ ਇੱਥੇ।
ਹੋਰ।
ਉਹਨਾਂ ਨੂੰ ਹੋ ਜਾ ਹੁਣ ਤੂੰ। ਹਾਂ ਬਣ ਗਿਆ ਨਾ ਆਏ ਆ।
ਮੈਂ ਕਿੱਥੇ ਕਰ
ਚੱਕ ਲਾ ਸਾਰੇ ਤੇ ਕਹਿੰਦੀ ਸੀ ਕਿ ਪੈਸੇ ਆਉਣਗੇ ਤੇਰੇ ਕੋਲੇ ਵੀ ਅੱਧੇ ਲੈ ਜਾ ਅੱਧੇ ਆਏ ਆ। ਹੁਣ ਨਾ ਭੁੱਖ ਜੀ ਦਿਖਾਇਆ ਕਰ।
ਨਾ।
ਹੋਰ ਉਹ ਭੁੱਖ ਦਿਖਾਈ ਜਾਂਦੀ ਹੈ ਭੈਣ ਦੇ ਲਾਂਦੀ ਏ। ਤੈਨੂੰ ਪਤਾ ਹੁਣ ਪੈਸਿਆਂ ਦਾ ਕੀ ਤੋੜਾ। ਲੈ 10,000 ਆ ਬਣ ਗਿਆ ਮਿੰਟਾਂ 'ਚ। ਇੱਥੇ ਕਿਹੜਾ ਭੈਣ ਦੀ ਫੁੱਦੀ ਨਰਮੇ 'ਚ ਗੁੱਡ ਪਾਈ ਆ? ਹੈਂ, ਆਹ ਬਣਦੇ ਨੇ ਪੈਸੇ। ਐ ਕੋਡੀ ਜੀ ਨਾ ਹੋ ਮੇਰੇ ਮੂਹਰੇ।
ਉਹ ਪੈਸੇ ਚੱਕੀ।
ਪੈਸੇ ਤਾਂ ਚੱਕ ਲੈ, ਪੈਸੇ ਤਾਂ ਸਾਰੇ ਤੈਨੂੰ ਦੇ ਦੂੰਗਾ, ਤੇਰੇ ਵਾਸਤੇ ਮੈਂ ਫਿਰਦਾ ਗਾ। ਹੋਰ ਫਿਰ ਹੁਣ ਠੀਕ ਆ ਕਿ ਤੂੰ ਤਾਂ ਇੰਨੇ ਕੁ ਪੈਸੇ ਵਾਸਤੇ ਕਿਵੇਂ ਕਰੀ ਜਾਂਦੀ ਸੀ?
ਹਾਂ, ਠੀਕ ਹੈ।
ਲੈ ਦੇਖ ਕਿਉਂ ਭਗਤੀ ਵਿੱਚ ਪੈ ਜੂ ਭੰਗਣਾ, ਬੀਬੀ ਹਜੇ ਨਾ ਸਾਧ ਨੂੰ ਛੇੜੀ। ਐ ਆ ਭਗਤੀ 'ਚ ਭੰਗਣਾ ਨਾ ਪਾਈ ਮੇਰੀ ਤੂੰ, ਜਦੋਂ ਭਗਤੀ ਕਰਦਾ ਹਾਂ ਮੈਂ। ਐ ਸਿੱਟਦੇ ਪੈਸੇ ਤਾਂ ਲੋਕ। ਲੈ ਦੇਖ ਤੂੰ, ਦੇਖ ਕਿਉਂ
ਹਾਂ, ਆਹ ਦੋ ਜਣੇ ਸੀ, ਪੈਸੇ ਇੰਨੇ ਆ।
20,000 ਰੁਪਇਆ ਦੇ ਕੇ ਲੈ। ਐ ਇਕੱਠੀ ਜੀ ਕਿਵੇਂ ਹੁੰਨੀ? ਐ ਬਣਦੇ ਨੇ ਪੈਸੇ। ਹੈਂ, ਬਣਦੀ ਹੈ ਨਾ ਗੱਲ?
ਹੋਰ।
ਹੁਣ ਤੂੰ ਰਹਿਣ ਲੱਗ ਜਾਏਂਗੀ ਮੇਰੇ ਕੋਲੇ ਕਿ ਨਾ?
ਮੈਂ ਤਾਂ ਰਹੂੰਗੀ।
ਰਹਿੰਗੀ ਆ, ਪੈਸੇ ਆ, ਪੈਸੇ ਰਖਾਉਂਦੇ ਨੇ। ਤੇ ਫਿਰ ਹੁਣ ਆਏ ਆ ਕਰ ਆਪਾਂ, ਤੂੰ ਮੈਂ ਤਾਂ ਕਹਿੰਦਾ ਨਾਲ ਤਾਂ ਧਰ ਦੇ ਸਬਜ਼ੀ। ਹੂੰ ਜਵਾਕਾਂ ਵਾਸਤੇ ਲੈ ਜੀ, ਨਾਲੇ ਦੋ ਰੋਟੀਆਂ ਲਾ ਦੇ ਮੇਰੀਆਂ।
ਹਾਂ। ਚੱਲ ਲਾ ਦਿੰਦੀ।
ਹੋਰ ਉਧਰ ਵਗ ਜਾ ਆਪਣੇ ਪਰਲੇ ਪਾਸੇ, ਉਧਰ ਚੁੱਲ੍ਹਾ ਚੱਲਾ ਜਿਹਾ ਬਣਿਆ ਪਿਆ ਹੈਗਾ, ਉਹਦੀ ਰੋਟੀ ਟੁੱਕ ਲਾ ਕੇ ਦੇ ਦੀ ਮੈਨੂੰ। ਹੈਂ, ਤੇ ਮੈਂ ਕਰਾਂ ਇੰਨੇ ਮਾੜਾ ਮੋਟਾ ਤੋਰਾ ਫੇਰਾ ਕਰ ਲਾਂ, ਤੜਕੇ ਦਾ ਬੈਠਾ ਸੀਗਾ। ਹੂੰ ਹੁਣ ਤੂੰ ਪੈਸੇ ਹੋਰ ਤਾਂ ਨਹੀਂ ਲੈਣੇ?
ਚੱਲ। ਬਸ।
ਬਹੁਤਾ ਹਾਂ, ਸਬਰ ਨਾਲ ਰਿਹਾ ਕਰ, ਫਿਰ ਤੈਨੂੰ ਵੱਧ ਦਿਆ ਕਰੂੰਗਾ।
ਠੀਕ ਹੈ, ਠੀਕ ਹੈ।
ਹੈਂ, ਸਬਰ ਨਾ ਤੋੜੀ ਤੂੰ ਆਪਦਾ, ਚੰਗਾ?
ਠੀਕ ਹੈ। ਨਾ।
ਬਸ ਤੈਨੂੰ ਸਾਰਾ ਕੁਝ ਵਾਧੂ ਮਿਲ ਜੂ। ਜੇ ਤੂੰ ਲੱਗੀ ਭੁੱਖ ਦਿਖਾਉਣ, ਫੇਰ ਨਹੀਂ ਕੁਛ ਮਿਲਣਾ। ਹੂੰ
ਭੁੱਖ ਨਹੀਂ।
ਭੁੱਖ ਨਾ ਦਿਖਾਈ ਮੇਰੀ ਲਾਡੋ ਬਣ ਕੇ, ਚੰਗਾ?
ਹਾਂ।
ਭੁੱਖ ਨਾ ਦਿਖਾਈ, ਤੇਰੀ ਭੁੱਖ ਮੈਂ ਕੱਢ ਦੂੰਗਾ, ਹੋਰ ਦੱਸ। ਚੰਗਾ, ਮੈਂ ਫਿਰ ਇੱਧਰ ਜਾ ਆਵਾਂ, ਮਾੜਾ ਮੋਟਾ ਤੋਰਾ ਫੇਰਾ ਜਿਹਾ ਕਰਿਆ ਆਵਾਂ।
ਹਾਂ। ਮੈਂ ਫਿਰ ਲਾ ਦਾਂ ਰੋਟੀ?
ਹਾਂ, ਤੂੰ ਰੋਟੀ ਲਾ ਕੇ ਰੱਖ ਦੇ ਮੇਰੀ, ਤੇ ਤੂੰ ਜਾਣਾ ਹੋਇਆ ਤਾਂ ਮੈਨੂੰ ਬੋਲ ਮਾਰਦੀ, ਮੈਂ ਗੇੜਾ ਦੇ ਆਵਾਂ। ਚੰਗਾ,
ਹਾਂ।
ਜਾ ਆ ਤੂੰ, ਲਾ ਦੇ ਤੂੰ ਦੋ ਰੋਟੀਆਂ ਮੇਰੀਆਂ।
ਹਾਂ।
ਚੱਲ ਆਹ ਤਾਂ ਵਧੀਆ ਕੰਮ ਬਣਿਆ, ਨਾਲੇ ਤਾਂ ਵਾਧੂ ਪੈਸਾ ਬਣਨ ਲੱਗ ਗਿਆ ਤੇ ਨਾਲੇ ਚੱਲ ਕੁੜੀ ਸੋਹਣੀ ਸੁਨੱਖੀ ਆ, ਵਧੀਆ ਛੋਟੀ ਜਿਹੀ ਉਮਰ ਦੀ ਆ ਤੇ ਵਧੀਆ। ਚੱਲ ਨਾਲੇ ਆਪਣਾ ਢਾਂਚਾ ਰੁੜਿਆ ਜਾਊਗਾ, ਨਾਲੇ ਉਹਦੇ ਜਵਾਕ ਪਲ ਜਾਣਗੇ ਵਿਚਾਰੀ ਦੇ। ਹੋਰ ਹੁਣ ਨਾਲੇ ਤੋਰਾ ਫੇਰਾ ਕਰ ਲਾਂਗੇ। ਇਹ ਤਾਂ ਵਧੀਆ ਇੱਥੇ ਡੇਰਾ ਲਾਇਆ ਤਾਂ ਵਧੀਆ ਕੰਮ ਬਣਿਆ ਮੇਰਾ ਤਾਂ, ਰੰਗ ਹੀ ਲੱਗ ਗਏ ਜਮਾਂ। ਤਾਂ ਗੱਲ ਬਣ ਗਈ ਹੁਣ, ਸੰਗਤਾਂ ਹੁਣ ਵਾਹਵਾ ਲੱਗ ਗਈ ਨੇ ਮੇਰੇ ਕੋਲੇ। ਹਲ ਦੋ ਆ ਗਏ ਮੁੰਡੇ ਜੇ, 20,000 ਰੁਪਈਏ ਦੇ ਕੇ ਕਹਿੰਦੇ ਕਿ ਸਾਡੇ ਮੋਟਰ ਲੱਗ ਗਈ। ਇੱਕ ਕਹਿੰਦਾ ਕੋਠੀ ਪੈ ਗਈ। ਵੀ ਕੋਠੀ ਭੈਣ ਦੇ ਲੰਨੋ ਤੁਹਾਡੇ ਆਪਦੇ ਪੈਸੇ ਨਹੀਂ ਪਈ ਆ, ਮੈਂ ਤਾਂ ਨਹੀਂ ਪਾਈ, ਮੈਂ ਤਾਂ ਕਹਿਤਾ ਸੀ ਇੱਕ ਵਾਰੀ। ਦੂਜਾ ਆਇਆ ਕਹਿੰਦਾ ਮੋਟਰ ਲੱਗ ਗਈ। ਵੀ ਮੈਂ ਕਿਹੜਾ ਭੈਣ ਦੀ ਬੁੱਧੀ ਇੱਥੇ ਲੈਣ ਮੈਨ ਆ ਵੀ ਮੈਂ ਮੋਟਰ ਲਵਾ ਦੀ ਹੈ। ਆਈ 10 ਰੁਪਈਏ ਬਣੀ ਜਾਂਦੇ ਨੇ, ਰੰਗ ਲਈ ਜਾਂਦਾ ਗਾ, ਵਧੀਆ ਟਾਈਮ ਪਾਸ ਹੋਈ ਜਾਊਗਾ। ਹੁਣ ਤਾਂ ਵਧੀਆ ਚੱਲੀ ਜਾਂਦਾ ਕੰਮ ਧੰਦਾ। ਦੇਖਦੇ ਹਾਂ ਰੋਟੀ ਲਾਤੀ ਹੋਊਗੀ, ਜੇ ਰੋਟੀ ਲਾਤੀ ਹੋਈ ਉਹਨੇ ਤੇ ਨਾਲੇ ਜਵਾਕਾਂ ਦੇ ਵਾਸਤੇ ਦੁੱਧ ਪਿਆ ਉੱਥੇ ਯਾਰ, ਉਹਦੇ ਜਾਲੀ ਜੀ ਚ ਦੁੱਧ ਵੀ ਲੈ ਜੂਗੀ, ਦੁੱਧ ਲੈ ਜੂਗੀ, ਕਿਲੋ 1.5 ਕਿਲੋ ਦੁੱਧ ਪਿਆ। ਮੈਂ ਇਕੱਲਾ ਜਾਣਾ ਕਿਹੜਾ ਹੁਣ ਇੱਥੇ, ਚਾਹ ਪਾਣੀ ਪੀਊਂਗਾ ਬਣਾ ਕੇ। ਤੜਕੇ ਫੇਰ ਆ ਜੂਗੀ ਉਹ ਰੋਟੀ ਟੁੱਕ ਦੇ ਵੇਲੇ ਨੂੰ, ਤੇ ਫੇਰ ਗੇੜਾ ਮਾਰ ਲੂਗੀ, ਉਹਨੂੰ ਕਹਿ ਦਾਂਗੇ ਵੀ ਆ ਜਾ, ਫੋਨ ਕਰ ਲਾਂਗੇ। ਹੁਣ ਤਾਂ ਪਰ ਪੱਕਾ ਹੀ ਆ ਕੰਮ ਉਹਦਾ, ਹੁਣ ਤਾਂ ਨਹੀਂ ਉਹ ਟਲਦੀ, ਹੁਣ ਤਾਂ ਭੈਣ ਚੋਦ ਦੀ ਨਦੀਆਂ ਚੀਰਦੀ ਆਇਆ ਕਰੂਗੀ, ਨਦੀਆਂ ਚੀਰਦੀ ਆਇਆ ਕਰੂਗੀ। ਹੁਣ ਤਾਂ ਮੈਨੂੰ ਪਤਾ ਉਹ ਪੈਸੇ ਦੀ ਲਾਲਚ ਨਾ ਨਾ ਪੈਸਾ ਤੁਹਾਨੂੰ ਦਿਖਾਇਆ ਨਹੀਂ ਤਾਂ ਭੈਣ ਦੀ ਬੁੱਧੀ ਜਾਨ ਲੈਤੀ ਨਹੀਂ ਉਹਨੇ। ਆ ਫਿਰ ਜੀ ਭੈਣ ਦੇ ਲਾਂਦੀ ਕਿਤੇ ਸੁਣ ਵੀ ਨਾ ਜਾਵੇ, ਆਉਣੇ ਹਟ ਜੂਗੀ। ਮਰਿਆ ਕਹਿੰਦੀ ਆ ਭੈਣ ਦੇ ਲਾਂਦੀ ਏ, ਮਰਿਆ ਕਿਉਂ ਕਹਿੰਦੀ ਆ?
ਉਹ ਮਰਿਆ ਨੀ ਉਹ, ਮੈਂ ਤਾਂ ਉਹੀ ਗੱਲਾਂ ਕਰੀ ਜਾਂਦੀ ਆਪ।
ਨਾਲੇ ਕਹਿੰਦੀ ਕਿੱਧਰ ਮਰਿਆਗਾ ਤੂੰ? ਤਾਂ ਮੈਨੂੰ ਲੱਗਦਾ ਜ਼ਰੂਰ ਪਾਰ ਲਾਏਂਗੀ, ਮੈਨੂੰ ਨਹੀਂ ਪਾਰ ਲਾਉਂਦੀ ਤੂੰ।
ਨਾ ਨਾ।
ਨਾ ਨਾ ਕਿ ਮੈਨੂੰ ਪਾਰ ਹੀ ਨਹੀਂ ਲਾਉਂਦੀ।
ਚੱਲ ਰੋਟੀ ਤਾਂ ਮੈਂ ਲਾਤੀ ਸੀ।
ਰੋਟੀਆਂ ਦਾ ਭੈਣ ਦੀ ਗਾਂਢ ਜਾਉਣ ਯਾਰ, ਗੱਲ ਕਰ ਤੂੰ ਭੈਣ ਚੋਦੇ ਹੁਣੇ ਲੱਗ ਕਹਿਣ ਮਰਿਆਗਾ, ਮੈਂ ਤਾਂ ਤੂੰ ਸੁਣ ਲਿਆ।
ਮੈਂ ਤਾਂ ਨਹੀਂ ਤੇਰੇ ਤੇ ਵਿਸ਼ਵਾਸ ਕਰਦਾ। ਹੁਣ ਮੈਂ ਤਾਂ ਸੁਣ ਲਿਆ ਤੈਨੂੰ ਵੀ ਐਂ ਕਹਿੰਦੀ ਸੀ ਮਰਿਆ।
ਮੈਂ ਤੈਨੂੰ ਨਹੀਂ ਕਹਿੰਦੀ ਸੀ, ਮੈਂ ਤਾਂ ਆਪਦੇ ਘਰ ਵਾਲੇ ਨੂੰ ਕਹਿੰਦੀ ਸੀ। ਵਧੀਆ, ਮੈਂ ਕਿਹਾ ਵਧੀਆ ਨਿਕਲਿਆ ਮਰਿਆ।
ਤੇ ਫਿਰ ਤੂੰ ਜਦੋਂ ਆਪਦੇ ਘਰ ਵਾਲੇ ਨੂੰ ਬਖਸ਼ਦੀ ਨਹੀਂ, ਮੈਨੂੰ ਕਿੱਥੋਂ ਬਖਸ਼ੇਗੀ?
ਉਹ ਤਾਂ ਫਿਰ ਕੁੱਟਦਾ ਸੀ ਮੈਨੂੰ। ਤੂੰ ਤਾਂ
ਤੇ ਫਿਰ ਮੈਂ ਵੀ ਹੁਣ ਕੁੱਟੇ ਕਰੂੰ ਤੈਨੂੰ। ਜਦੋਂ ਹੁਣ ਤੂੰ ਮੇਰੀ ਬਣ ਗਈ, ਹੁਣ ਤਾਂ ਮੈਂ ਤੇਰੇ ਵੀ ਚਿੱਤਰਾਂ ਦੇ ਡਾਂਗਾ ਲਾਇਆ ਕਰੂੰ।
ਤੂੰ ਕਿਉਂ ਕੁੱਟੇਂਗਾ? ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ।
ਤੇ ਫਿਰ ਜਦੋਂ ਤੂੰ ਆਪਦੇ ਜਿਹੜਾ ਸਕੇ ਵਿਆਹੇ ਨੂੰ ਕਹਿੰਦੀ ਆ ਵੀ ਕਿੱਧਰ ਮਰਿਆਗਾ, ਮੈਨੂੰ ਤਾਂ ਤੂੰ ਫਸੀ ਆ ਇੱਧਰ। ਐਂ ਨਹੀਂ ਕੰਮ ਚੱਲਦਾ।
ਚੱਲ ਗਲਤੀ ਹੋ ਗਈ ਫਿਰ,
ਹਾਂ, ਗਲਤੀ ਮੰਨ ਹੁਣ।
ਗਲਤੀ ਹੋ ਗਈ।
ਹਾਂ, ਗਲਤੀ ਹੋ ਗਈ।
ਚੱਲ ਮੈਂ ਰੋਟੀ ਤਾਂ ਲਾ ਆਈ ਸੀ।
ਰੋਟੀ ਲਾ ਕੇ ਤੂੰ ਐਂ ਕਰ, ਜਾਲੀ 'ਚ ਦੁੱਧ ਪਿਆ ਗਾ ਹੈਂ, ਦੁੱਧ ਲੈ ਜੀ।
ਹਾਂ ਹਾਂ,
ਤੇ ਨਾਲੇ ਕੰਮ ਧੰਦੇ ਦਾ ਹੁਣ ਕਿਵੇਂ ਕਰੀਏ ਕਿ ਤੜਕੇ ਦੇਖਾਂਗੇ?
ਤੜਕੇ ਦੇਖਾਂਗੇ।
ਹਾਂ, ਚੱਲ ਤੜਕੇ ਆ ਜੀ ਸੁਣਿਆ, 6 ਵਜੇ ਨੂੰ ਆ ਜੀ ਚੰਗਾ।
ਹਾਂ, ਚੰਗਾ ਚੰਗਾ।
ਬਾਬੇ ਨੂੰ ਫੋਨ ਕਰ ਲਈ। ਨਹੀਂ ਚੰਗਾ ਨਹੀਂ, ਤੇਰਾ ਰੰਗ ਰੂਪ ਸੋਹਣਾ ਬਹੁਤ, ਨੱਕ ਨੁੱਕ ਜਿਹੀ ਢਾਲ ਬਹੁਤ ਬਣੀ ਹੈ, ਬੜੀ ਸੋਹਣੀ ਬਣੀ ਹੈ ਤੂੰ। ਚੱਲ ਦੇਖ ਲਈ ਫਿਰ।
ਚੱਲ ਫਿਰ ਐਂ ਕਰ,
ਹੈਂ,
ਥੋੜ੍ਹੇ ਜਿਹੇ ਪੈਸੇ ਹੋਰ ਦੇ ਦੇ।
ਪੈਸੇ ਇੰਨੇ ਤਾਂ ਤੈਨੂੰ ਦਿੱਤੇ ਸੀ, ਹੋਰ ਪੈਸੇ ਕੀ ਕਰਨਾ ਤੂੰ?
ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਦੇ ਦੇ।
ਲੈ, ਮੈਨੂੰ ਲੱਗਦਾ ਪਾਰ ਤੂੰ ਵੀ ਨਹੀਂ ਲਾਉਂਦੀ ਮੈਨੂੰ।
ਨਾ ਨਾ
ਭੁੱਖ ਦੀ ਮਾਰੀ ਪਈ ਆ ਜਮਾਂ, ਭੁੱਖ ਦੀ ਮਾਰੀ ਪਈ ਆ ਕੰਜਰਾਂ ਦੀ।
ਨਾ ਨਾ
ਇਹ ਤੈਨੂੰ ਕਿੱਧਰ ਕਿੱਥੇ ਫਸੀ ਸੀ ਤੂੰ? ਦੇਖ ਕਿਵੇਂ ਭੈਣ ਦੇ ਖਸਮਾਂ ਦੀ ਕਰਦੀ ਆ।
ਨਾ।
ਲੈ ਇੰਨੇ ਕੁ ਲੈ ਜਾ ਲਾ ਲਾ, ਉਹ ਤੈਨੂੰ ਦਿੱਤਾ ਸੀ ਉੱਤੇ 20,000 ਰੁਪਈਆ, ਖਾ ਵੀ ਗਈ ਉਹ। ਹੋਰ ਇੰਨੇ ਫਿਰ ਮੈਂ ਕਿਵੇਂ ਕਰੂੰਗਾ ਇੱਥੇ? ਕਈ ਵਾਰੀ ਕੋਈ ਆ ਜਾਂਦਾ। ਲੈ ਆ 1500 ਹੋਰ ਲੈ ਜਾ, ਬਹੁਤ ਆ। 1500 ਪਹਿਲਾਂ ਦੇ ਤਾਂ 1500, 3000 ਹੋ ਗਿਆ,
2000 ਹੈ, ਦੇਖ ਲੈ ਆਦੀ।
ਤਿੰਨ ਹੋ ਗਿਆ। ਤੇ ਹੋਰ ਕੀ ਹੋ ਗਿਆ?
ਹਾਂ ਹਾਂ, 2000
ਉਧਰ ਕਿਉਂ ਲੁਕੋਈ ਜਾਂਦੀ ਆ ਭੈਣ ਦੇ ਲਾਂਦੀਏ? ਹੁਣੀ ਤੂੰ ਤਾਂ ਬੇਈਮਾਨੀ ਲੱਗੀ ਕਰਨ।
ਕਦੋਂ ਲੁਕੋਇਆ? ਆ ਦੇਖ।
3000 ਰੁਪਈਆ ਇਹ, ਤੂੰ ਲੈ ਜਾ ਚੁੱਪ ਕਰਕੇ।
ਚੱਲ ਠੀਕ ਹੈ ਫਿਰ, ਮੈਂ ਰੋਟੀ ਲਾਤੀ ਸੀ।
ਹਾਂ, ਲਾਤੀਆਂ ਸੀ। ਚੱਲ ਠੀਕ ਆ, ਤੜਕੇ 6 ਵਜੇ ਨਾਲ ਇੱਥੇ ਆ ਜਾ ਕਰ ਮੇਰੇ ਕੋਲੇ।
ਚੱਲ ਫਿਰ ਪਾਣੀ ਪਾਈ।
ਭੈਣ ਦੇ ਲਾਂਦੇ ਉਹ ਬ੍ਰੈਡ ਜੇ ਚ ਪਾ ਲਿਆ ਕਰਨਾ ਥੱਲੇ।
ਐ ਕਾਹਨੂੰ ਕਹਿਣਾ ਵੀ।
ਐਂ ਕਿਉਂ ਕਹਿੰਦਾ ਹੋਰ ਹੁਣ? ਚੱਲ ਤੂੰ ਐਂ ਕਰ, ਜਾ ਫਿਰ।
ਹਾਂ, ਚਲੋ ਜਾ।
ਜਾਂ ਫਿਰ ਇੱਥੇ ਕੋਈ ਨਹੀਂ, ਕੋਈ ਗੱਲਬਾਤ ਕਰ ਲਾ। ਪੈਸੇ ਨਹੀਂ ਮਿੱਠੀ ਲੈਣੀ ਆ, ਮੈਨੂੰ ਵੀ ਦੇ ਦੇ। ਹੈਂ, ਤੂੰ ਹੂੰ ਹੂੰ ਕਿਉਂ ਕਰੀ ਜਾਂਦੀ ਆ? ਚੱਲ ਤੜਕੇ 6 ਵਜੇ ਆ ਜੀ।
ਚੰਗਾ
ਵਗ ਜਾ ਫਿਰ ਤੂੰ, ਚੰਗਾ। ਹੁਣ ਤਾਂ ਜਾ ਫਿਰ ਤੂੰ, ਤੜਕੇ ਹੀ ਦੇਖਾਂਗੇ ਫਿਰ ਕੋਈ ਗੱਲਬਾਤ।
ਚੰਗਾ। ਰੋਟੀ ਲਾ ਗਈ ਸੀ ਚੰਗਾ ਮੈਂ।
ਰੋਟੀ ਜਵਾਕਾਂ ਦੀ ਲੈ ਜੀ, ਨਾਲੇ ਦੁੱਧ ਦਾ ਜੱਗ ਭਰਿਆ ਪਿਆ ਜਾਲੀ ਚ, ਉਹ ਲੈ ਜਾ।
ਕੋਈ ਨਹੀਂ, ਲੈ ਜੀ।
ਜਾ ਫਿਰ, ਵਗ ਜਾ। ਹੋਰ ਹੁਣ ਕੀ ਕਰਾਂ।
ਮੈਨੂੰ ਕੀ ਲੋੜ ਹੈ ਰੋਟੀਆਂ ਦੀ, ਮੇਰੇ ਕੋਲ ਤਾਂ ਪੈਸੇ ਆ। ਮੈਨੂੰ ਕੀ ਲੋੜ ਹੈ, ਮੇਰੇ ਕੋਲ ਤਾਂ ਪੈਸੇ ਆ, ਰੋਟੀਆਂ ਦੀ ਮੈਨੂੰ ਕੀ ਲੋੜ ਹੈ।
ਕੀ ਕਹੇ ਸੀ?
ਕੁਛ ਨਹੀਂ, ਮੈਂ ਕਿਹਾ ਚੱਲ ਰੋਟੀ ਲਾਤੀ ਹੁਣ,
ਮੈਂ ਸੁਣਿਆ ਪੈਸੇ ਨੇ ਮੇਰੇ ਕੋਲੇ, ਕੀ ਲੋੜ ਆ ਰੋਟੀਆਂ ਦੀ?
ਮੈਂ ਥੋੜਾ ਸੁਣਿਆ।
ਹਾਂ।
ਉਹ ਮੈਂ ਤਾਂ ਐ ਕਹੀ ਨੀ ਰੋਟੀਆਂ ਲਾਤੀ, ਚੱਲ ਮੈਂ ਕਿਹਾ ਖਾ ਲੂਗਾ।
ਚੱਲ ਕੋਈ ਨਹੀਂ, ਮੈਨੂੰ ਲੱਗੀ ਜਾਂਦਾ ਤੇਰੀ ਚਾਲ ਦਾ ਪਤਾ ਮੈਨੂੰ, ਦਿਸੀ ਜਾਂਦੀ ਹੈ।
ਕੰਨ ਲਾ ਕੇ ਸੁਣ।
ਕੰਨ ਲਾ ਕੇ ਸੁਣਾ, ਹੋਰ ਕੀ ਕੰਨ ਲਾ ਕੇ ਸੁਣਾ।
ਇਹ ਮੈਂ ਕੀ ਕਹਤਾ ਮੈਂ ਤਾਂ।
ਚੱਲ ਕੋਈ ਨੀ, ਤੜਕੇ ਦੇਖਦੇ ਆਪਾਂ, ਚੰਗਾ।
ਚੱਲ ਠੀਕ ਆ, ਜਾਂਦੀ ਹਾਂ।
ਹੁਣ ਤਾਂ ਤੂੰ ਜਾ ਕਰਾਂ।
ਕੀ ਕਰੀ ਜਾਂਦਾ?
ਆ ਸਲਵਾਰ ਪਾਟੀ ਪਾਈ ਫਿਰਦੀ ਏ ਨੀ।
ਹੋਰ ਕੱਪੜੇ ਵੀ ਲੈਣੇ ਪੈਣਗੇ, ਤਾਂ ਤਾਂ ਕਹਿੰਦੀ ਸੀ ਥੋੜੇ ਜਿਹੇ ਪੈਸੇ ਹੋਰ ਦੇ ਦੇ।
ਉਹ ਭੈਣ ਦੇ ਲਾਂਦੀ ਏ, ਸਲਵਾਰ ਹੀ ਪਾੜ ਰੱਖੀ ਏ ਤੂੰ ਤਾਂ।
ਤਾਂ ਤਾਂ ਕਹਿੰਦੀ ਸੀ ਥੋੜੇ ਜਿਹੇ ਪੈਸੇ ਹੋਰ ਦੇ ਦੇ।
ਹੋਰ ਇੰਨੇ ਤਾਂ ਹੈਗਾ, ਹੁਣ ਤੂੰ ਜਾ ਕੇ ਰਵੇ, ਤੜਕੇ ਦੇਖਾਂਗੇ।
ਇਹ ਤਾਂ ਬਸ 1 ਲੱਖ ਹੀ ਆ।
ਤੜਕੇ ਆ ਜੀ ਤੂੰ, ਤੜਕੇ ਆ ਜੀ ਤੂੰ, ਬਹੁਤ ਨੇ ਹੁਣ ਤੇਰੇ ਕੋਲ ਇੰਨੇ ਤਾਂ। ਚੰਗਾ, ਤੜਕੇ ਮਾਰ ਲਈ ਗੇੜਾ, ਤੂੰ ਜਾ ਹੁਣ ਤਾਂ।
ਚੱਲ ਚੰਗਾ। ਬੇਈਮਾਨ ਆ।
ਭੈਣ ਦੀ ਲਾਂਦੀ।
ਜਾਨੀ ਆ ਮੈਂ।
ਹਾਂ ਚੰਗਾ, ਤੜਕੇ ਆ ਜੀ, ਚੰਗਾ।
ਚੰਗਾ।
ਇੰਨੇ ਕੀ ਵੀ ਤਾਂ ਕੋਈ ਹੋਰ ਸੰਗਤ ਆ ਜੀ। ਤੂੰ ਜਾ ਫਿਰ, ਮੈਨੂੰ ਤਾਂ 10 ਰੁਪਏ ਉਧਰੋਂ ਹੋਰ ਬਣ ਜਾਣਗੇ।
ਮੈਨੂੰ ਲੋੜ ਹੈ, ਪੈਸੇ ਦੇ ਦੇ ਚੰਗਾ, ਤੜਕੇ ਵੀ 20,000।